ਅੱਜ ਜਿਹੜੇ ਆਪਾਂ ਇਹ ਗੋਭੀ ਦੇ ਪਕੌੜੇ ਬਣਾ ਰਹੇ ਆ ਨਾ, ਇਹਨਾਂ ਨੂੰ ਬਣਾਉਣਾ ਬਹੁਤ ਹੀ ਆਸਾਨ ਹੈ ਜੀ। ਇਹ ਬਿਲਕੁਲ ਹੀ ਕ੍ਰਿਸਪੀ ਬਣ ਕੇ ਤਿਆਰ ਹੋਣਗੇ। ਗੋਭੀ ਵਿੱਚੋਂ ਬਿਲਕੁਲ ਨਰਮ ਰਹੂਗੀ, ਪਰ ਉੱਪਰੋਂ ਬਹੁਤ ਕ੍ਰਿਸਪੀ ਬਣਨਗੇ। ਇਹਨਾਂ ਨੂੰ ਬਣਾਉਣ ਦੇ ਲਈ ਬਹੁਤ ਹੀ ਘੱਟ ਸਮਾਨ ਦੀ ਆਪਾਂ ਨੂੰ ਜ਼ਰੂਰਤ ਹੈ। ਸਭ ਤੋਂ ਵਧੀਆ ਗੱਲ ਵੀ ਇਹ ਆਇਲੀ ਬਿਲਕੁਲ ਨਹੀਂ ਬਣਦੇ ਤੇ ਬਣਾਉਣਾ ਇਹਨਾਂ ਨੂੰ ਬਹੁਤ ਆਸਾਨ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਬਹੁਤ ਹੀ ਕਰੰਚੀ ਕ੍ਰਿਸਪੀ ਜਿਹੇ ਪਕੌੜੇ ਗੋਭੀ ਦੇ ਬਣਾ ਕੇ ਤਿਆਰ ਕੀਤੇ ਆ। ਇਹਨਾਂ ਨੂੰ ਬਣਾਉਣਾ ਬਹੁਤ ਹੀ ਆਸਾਨ ਹੈ। ਘੱਟ ਤੋਂ ਘੱਟ ਸਮਾਨ ਦੇ ਨਾਲ, ਘੱਟ ਤੋਂ ਘੱਟ ਮਸਾਲਿਆਂ ਦੇ ਨਾਲ ਇਹ ਤੁਸੀਂ ਗਰਮਾ ਗਰਮ ਬਣਾ ਕੇ ਘਰ ਦੇ ਵਿੱਚ ਤਿਆਰ ਕਰ ਲਓਗੇ। ਚਲੋ ਜੀ, ਅੱਜ ਆਪਾਂ ਇਹਨਾਂ ਨੂੰ ਬਣਾਉਣਾ ਸਿੱਖਾਂਗੇ ਵੀ ਇੰਨੇ ਆਸਾਨ ਤਰੀਕੇ ਨਾਲ ਗੋਭੀ ਦੇ ਕਰੰਚੀ ਜਿਹੇ ਪਕੌੜੇ ਆਪਾਂ ਕਿਵੇਂ ਤਿਆਰ ਕਰ ਸਕਦੇ ਹਾਂ। ਸੋ ਉਹਦੇ ਲਈ ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ ਜੀ, ਵੀਡੀਓ ਨੂੰ ਪੂਰਾ ਦੇਖਿਓ। ਜੇਕਰ ਤੁਹਾਨੂੰ ਰੈਸਪੀ ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਤੇ ਇੱਧਰ ਜੀ ਆਪਾਂ ਇਸ ਤਰੀਕੇ ਨਾਲ ਗੋਭੀ ਨੂੰ ਇਹ ਜਿਹੜਾ ਕੱਟ ਕੇ ਰੱਖ ਲਿਆ ਸੀਗਾ, ਇੰਨੇ ਇੰਨੇ ਕੁ ਪੀਸ ਕੀਤੇ ਆ। ਦੇਖੋ, ਮੈਂ ਜ਼ਿਆਦਾ ਵੱਡੇ ਵੀ ਨਹੀਂ, ਇਹ ਜ਼ਿਆਦਾ ਛੋਟੇ ਵੀ ਨਹੀਂ। ਤੇ ਇਹ ਆਪਣੇ ਕੋਲੇ ਅੱਧਾ ਕਿਲੋ ਗੋਭੀ ਹੈ, ਚੰਗੇ ਤਰੀਕੇ ਨਾਲ ਇਹਨੂੰ ਧੋ ਲਿਆ ਆਪਾਂ ਚੀਰ ਕੇ। ਚੁੱਲ੍ਹੇ ਤੇ ਆਪਾਂ ਰੱਖਾਂਗੇ ਇੱਕ ਪੈਨ ਜਾਂ ਕੜਾਹੀ। ਹੁਣ ਜੀ ਪੈਨ ਦੇ ਵਿੱਚ ਆਪਾਂ ਸਾਰੀ ਗੋਭੀ ਪਾ ਦਿਆਂਗੇ ਤੇ ਇਹਦੇ ਵਿੱਚ ਆਪਾਂ ਪਾਵਾਂਗੇ ਪਾਣੀ। ਪਾਣੀ ਆਪਾਂ ਇੰਨਾ ਕੁ ਪਾਵਾਂਗੇ ਵੀ ਜਿਹਦੇ ਵਿੱਚ ਇਹ ਸਾਰੀ ਗੋਭੀ ਡੁੱਬ ਜੇ। ਅੱਧਾ ਕੁ ਚਮਚ ਆਪਾਂ ਨਮਕ ਦਾ ਐਡ ਕਰ ਦਿਆਂਗੇ। ਇਹਨੂੰ ਚੰਗੇ ਤਰੀਕੇ ਨਾਲ ਮਿਕਸ ਕਰ ਦਿਆਂਗੇ ਤੇ ਮੀਡੀਅਮ ਜਿਹੀ ਫਲੇਮ ਤੇ ਨਾ ਪੰਜ ਕੁ ਮਿੰਟ ਗੋਭੀ ਨੂੰ ਉਬਾਲ ਕੇ ਤਿਆਰ ਕਰਾਂਗੇ ਆਪਾਂ ਵੀ ਥੋੜੀ ਜਿਹੀ ਇਹ ਪੱਕ ਜੇ। ਤੁਸੀਂ ਇਹਨੂੰ ਢੱਕ ਕੇ ਵੀ ਰੱਖ ਸਕਦੇ ਹੋ। ਤੇ ਪੰਜ ਸੱਤ ਮਿੰਟ ਹੋ ਗਏ ਆ ਜੀ, ਗੋਭੀ ਵਧੀਆ ਤਿਆਰ ਹੋ ਗਈ ਹੈ। ਦੇਖੋ, ਹਲਕੀ ਜਿਹੀ ਨਾ ਇਹ ਟਰਾਂਸਪੇਰੈਂਟ ਹੋ ਗਈ ਹੈ ਇਸ ਤਰ੍ਹਾਂ। ਜ਼ਿਆਦਾ ਨਹੀਂ ਆਪਾਂ ਇਹਨੂੰ ਪਕਾਵਾਂਗੇ, ਬਿਲਕੁਲ ਇਸ ਤਰੀਕੇ ਦੀ ਪਕਾ ਕੇ ਤਿਆਰ ਕਰਨੀ ਹੈ। ਦੇਖੋ, ਬਾਹਲੀ ਪਕਾਵਾਂਗੇ ਤਾਂ ਫਿਰ ਪਕੌੜੇ ਵਧੀਆ ਨਹੀਂ ਬਣਨਗੇ। ਹੁਣ ਆਪਾਂ ਇਹਨੂੰ ਥੱਲੇ ਉਤਾਰ ਲੈਣੇ ਆ। ਤੇ ਗੋਭੀ ਨੂੰ ਆਪਾਂ ਇਸ ਤਰੀਕੇ ਨਾਲ ਜੀ ਪੁਣ ਲਿਆ, ਪਾਣੀ ਆਪਾਂ ਇਹਦੇ ਵਿੱਚੋਂ ਅਲੱਗ ਕਰਤਾ। ਗੋਭੀ ਆਪਾਂ ਇੱਕ ਬਰਤਨ ਦੇ ਵਿੱਚ ਕੱਢ ਕੇ ਰੱਖ ਲਾਂਗੇ, ਉਦੋਂ ਤੱਕ ਆਪਾਂ ਇਹਦਾ ਬੇਸਨ ਤਿਆਰ ਕਰਦੇ ਹਾਂ ਪਕੌੜਿਆਂ ਦਾ। ਤੇ ਇੱਥੇ ਜੀ ਆਪਾਂ ਰੱਖ ਲਿਆ ਚੁੱਲ੍ਹੇ ਤੇ ਤਵਾ ਤੇ ਇਹਦੇ ਤੇ ਆਪਾਂ ਇੱਕ ਮਸਾਲਾ ਤਿਆਰ ਕਰਾਂਗੇ। ਅੱਧਾ ਕੁ ਚਮਚ ਸੌਂਫ ਦਾ ਪਾਤਾ ਆਪਾਂ, ਅੱਧਾ ਕੁ ਚਮਚ ਜੀਰੇ ਦਾ, ਅੱਧਾ ਕੁ ਚਮਚ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਅਜਵਾਇਣ ਦਾ, ਇੱਕ ਚਮਚ ਸੁੱਕਾ ਸਾਬਤ ਧਨੀਆ, ਦੋ ਤਿੰਨ ਲੌਂਗ ਪਾਵਾਂਗੇ ਜੀ ਆਪਾਂ, ਅੱਧਾ ਕੁ ਚਮਚਾ ਜਿਹੜਾ ਆਪਣੇ ਕੋਲੇ ਹੈਗਾ ਕਾਲੀਆਂ ਮਿਰਚਾਂ ਦਾ। ਤੇ ਇਹਨਾਂ ਨੂੰ ਬਿਲਕੁਲ ਹਲਕੀ ਜਿਹੀ ਅੱਗ ਤੇ ਨਾ ਆਪਾਂ ਰੋਸਟ ਕਰਾਂਗੇ ਜਦੋਂ ਤੱਕ ਇਹ ਨਾ ਪਾਊਡਰ ਬਣਾਉਣ ਵਾਸਤੇ ਤਿਆਰ ਨਹੀਂ ਹੋ ਜਾਂਦੇ। ਬਾਹਲਾ ਵੀ ਪਾਊਡਰ ਨਹੀਂ ਬਣਾਉਣਾ ਆਪਾਂ, ਦਰਦਰਾ ਜਿਹਾ ਰੱਖਾਂਗੇ। ਇਹ ਜਿਹੜਾ ਮਸਾਲਾ ਨਾ ਝਟਪਟ ਤੁਸੀਂ ਤਿਆਰ ਕਰ ਲਓਗੇ, ਇਹਦੇ ਨਾਲ ਪਕੌੜੇ ਬਹੁਤ ਟੇਸਟੀ ਬਣ ਕੇ ਤਿਆਰ ਹੁੰਦੇ, ਜਿਵੇਂ ਵਿਆਹਾਂ ਸ਼ਾਦੀਆਂ 'ਚ ਤੁਸੀਂ ਖਾਂਦੇ ਹੋ। ਬਹੁਤ ਸੋਹਣੀ ਖੁਸ਼ਬੂ ਆਊਗੀ ਪਕੌੜਿਆਂ 'ਚੋਂ। ਇਹ ਮਸਾਲਾ ਤੁਸੀਂ ਵੱਧ ਮਾਤਰਾ 'ਚ ਵੀ ਤਿਆਰ ਕਰਕੇ ਰੱਖ ਸਕਦੇ ਹੋ, ਜਦੋਂ ਅਗਲੀ ਵਾਰ ਪਕੌੜੇ ਬਣਾਉਣੇ ਹੋਣ ਤਾਂ ਤੁਸੀਂ ਬਣਾ ਕੇ ਡੱਬੇ 'ਚ ਮਸਾਲਾ ਰੱਖ ਲਿਓ, ਝਟਪਟ ਪਕੌੜੇ ਤਿਆਰ ਕਰ ਲਓਗੇ। ਤੇ ਮਸਾਲੇ ਬਿਲਕੁਲ ਤਿਆਰ ਹੋ ਗਏ ਜੀ, ਜ਼ਿਆਦਾ ਆਪਾਂ ਰੋਸਟ ਨਹੀਂ ਕੀਤਾ ਇਹਨਾਂ ਨੂੰ, ਬਹੁਤ ਸੋਹਣੀ ਖੁਸ਼ਬੂ ਆਉਣ ਲੱਗ ਗਈ ਹੈ। ਤੇ ਇਹਨਾਂ ਨੂੰ ਗਰਮ ਗਰਮ ਨੂੰ ਨਹੀਂ ਆਪਾਂ ਪੀਸਾਂਗੇ, ਥੋੜਾ ਜਿਹਾ ਥੱਲੇ ਉਤਾਰ ਕੇ ਇੱਕ ਪਲੇਟ 'ਚ ਕੱਢ ਲਾਂਗੇ, ਠੰਡੇ ਕਰਕੇ ਇਹਨਾਂ ਨੂੰ ਪੀਸਾਂਗੇ ਆਪਾਂ।
ਤੇ ਇਸ ਤਰੀਕੇ ਨਾਲ ਜੀ ਮਸਾਲੇ ਨੂੰ ਆਪਾਂ ਦਰਦਰਾ ਜਿਹਾ ਕੁੱਟ ਕੇ ਤਿਆਰ ਕਰ ਲਿਆ। ਦੇਖੋ, ਸਭ ਤੋਂ ਪਹਿਲਾਂ ਇੱਕ ਖੁੱਲੇ ਡੋਂਗੇ ਦੇ ਵਿੱਚ ਜਿਹੜਾ ਇਹ ਮਸਾਲਾ ਤਿਆਰ ਕੀਤਾ ਨਾ, ਇਹ ਪਾਵਾਂਗੇ ਆਪਾਂ ਅੱਧਾ ਕੁ ਚਮਚ। ਫਿਰ ਇਹਦੇ ਵਿੱਚ ਅੱਧੇ ਚਮਚ ਤੋਂ ਘੱਟ ਆਪਾਂ ਪਾਵਾਂਗੇ ਨਮਕ, ਯਾਨੀ ਕਿ ਸਵਾਦ ਅਨੁਸਾਰ। ਲਾਲ ਮਿਰਚਾਂ ਪਾਵਾਂਗੇ ਆਪਾਂ, ਇਹ ਵੀ ਤੁਸੀਂ ਆਪਣੇ ਸਵਾਦ ਅਨੁਸਾਰ ਐਡ ਕਰ ਲਿਓ, ਪਰ ਅੱਧੇ ਕੁ ਚਮਚ ਤੋਂ ਘੱਟ ਐਡ ਕਰ ਸਕਦੇ ਹੋ ਇੰਨੇ ਕੁ ਪਕੌੜੇ ਬਣਾਉਣ ਦੇ ਲਈ। ਸਾਰੇ ਮਸਾਲਿਆਂ ਨੂੰ ਚੰਗੇ ਤਰੀਕੇ ਨਾਲ ਮਿਕਸ ਕਰ ਲਾਂਗੇ। ਤੁਸੀਂ ਚਾਹੋ ਤਾਂ ਇੱਥੇ ਆਮਚੂਰ ਪਾਊਡਰ ਦਾ ਵੀ ਅੱਧਾ ਕੁ ਚਮਚ ਐਡ ਕਰ ਸਕਦੇ ਹੋ। ਇਹਦੇ ਵਿੱਚ ਅੱਧਾ ਕੁ ਗਲਾਸ ਆਪਾਂ ਪਾਣੀ ਪਾਵਾਂਗੇ, ਜ਼ਿਆਦਾ ਨਹੀਂ। ਤੇ ਮਸਾਲਿਆਂ ਨੂੰ ਚੰਗੇ ਤਰੀਕੇ ਨਾਲ ਮਿਕਸ ਕਰ ਲਾਂਗੇ। ਤੇ ਹੁਣ ਜੀ ਆਪਾਂ ਮਸਾਲਿਆਂ ਦੇ ਵਿੱਚ ਪਾਣੀ ਐਡ ਕਰ ਲਿਆ ਸੀ, ਮਿਕਸ ਕਰ ਲਿਆ ਚੰਗੇ ਤਰੀਕੇ ਨਾਲ। ਹੁਣ ਇਹਦੇ ਵਿੱਚ ਜਿਹੜੀ ਆਪਾਂ ਗੋਭੀ ਉਬਾਲ ਕੇ ਰੱਖੀ ਸੀ ਨਾ, ਇਹ ਪਾਵਾਂਗੇ ਸਾਰੀ। ਇਸ ਤਰ੍ਹਾਂ ਗੋਭੀ ਦੇ ਵਿੱਚ ਬਹੁਤ ਵਧੀਆ ਮਸਾਲਿਆਂ ਦਾ ਫਲੇਵਰ ਆਊਗਾ। ਕਿਸੇ ਵੀ ਖੁੱਲੇ ਬਰਤਨ ਦੇ ਵਿੱਚ ਤੁਸੀਂ ਮਿਕਸ ਕਰ ਲਿਓ ਚੰਗੇ ਤਰੀਕੇ ਨਾਲ, ਚਾਹੇ ਤਾਂ ਤੁਸੀਂ ਹੱਥਾਂ ਨਾਲ ਮਿਕਸ ਕਰ ਸਕਦੇ ਹੋ। ਇਹਨਾਂ ਤਾਂ ਹੁਣੇ ਦੇਖ ਕੇ ਦਿਲ ਕਰ ਰਿਹਾ ਵੀ ਗੋਭੀ ਨੂੰ ਐਵੇਂ ਹੀ ਖਾ ਲਈਏ, ਕਿਉਂਕਿ ਉਬਾਲੀ ਹੋਈ ਹੈ ਗੋਭੀ ਆਪਾਂ ਤੇ ਮਸਾਲਿਆਂ ਦਾ ਵੀ ਬਹੁਤ ਵਧੀਆ ਫਲੇਵਰ ਆਉਂਦਾ। ਚੰਗੇ ਤਰੀਕੇ ਨਾਲ ਮੈਨੂੰ ਮਿਕਸ ਕਰ ਲਿਆ, ਇਹਨੂੰ ਢੱਕ ਕੇ ਜਿਹੜਾ ਮੈਂ ਪੰਜ ਮਿੰਟ ਸਾਈਡ ਤੇ ਰੱਖ ਦਿੰਨੀ ਆ। ਤੇ ਹੁਣ ਜੀ ਪੰਜ ਮਿੰਟ ਹੋ ਗਏ ਆ, ਗੋਭੀ ਨੂੰ ਇੱਕ ਪਲੇਟ ਦੇ ਵਿੱਚ ਆਪਾਂ ਕੱਢ ਕੇ ਰੱਖ ਲੈਣੇ ਆ। ਤੇ ਹੁਣ ਜੀ ਇਸ ਪਾਣੀ ਦੇ ਵਿੱਚ ਆਪਾਂ ਵੇਸਣ ਪਾਵਾਂਗੇ। ਇੱਕ ਵੱਡੀ ਕੌਲੀ ਵੇਸਣ ਦੀ ਪਾ ਦਿਆਂਗੇ, ਪੌਣੀ ਕੁ ਬਾਟੀ ਆ ਇਹ ਮੇਰੇ ਕੋਲੇ। ਇਹਦੇ ਵਿੱਚ ਆਪਾਂ ਤਿੰਨ ਕੁ ਚਮਚੇ ਜਿਹੜੇ ਚੌਲਾਂ ਦੇ ਆਟੇ ਦੇ ਪਾਵਾਂਗੇ ਵੀ ਪਕੌੜੇ ਵਧੀਆ ਕ੍ਰਿਸਪੀ ਕਰੰਚੀ ਬਣ ਜਾਣ ਬਿਨਾਂ ਕਾਰਨ ਸਟਾਰਚ ਤੋਂ। ਤੇ ਨਮਕ ਪਾ ਦਿਆਂਗੇ ਇਹਦੇ ਵਿੱਚ, ਹੋਰ ਆਪਾਂ ਕੋਈ ਮਸਾਲਾ ਨਹੀਂ ਐਡ ਕਰਨਾ। ਤੇ ਇਹਨੂੰ ਚੰਗੇ ਤਰੀਕੇ ਨਾਲ ਮਿਕਸ ਕਰ ਲਾਂਗੇ ਵੀ ਇਹਦੇ ਵਿੱਚ ਗੰਢਾਂ ਨਾ ਬਣ ਜਾਣ। ਜਿੰਨੇ ਕੁ ਪਾਣੀ ਦੀ ਜ਼ਰੂਰਤ ਹੋਈ ਆਪਾਂ ਅੱਗੇ ਜਾ ਕੇ ਐਡ ਕਰਾਂਗੇ ਇਹਦੇ 'ਚ। ਥੋੜਾ ਥੋੜਾ ਪਾਣੀ ਐਡ ਕਰਕੇ ਨਾ ਇਹ ਘੋਲ ਤਿਆਰ ਕਰ ਲਾਂਗੇ ਆਪਾਂ ਵਧੀਆ। ਤੇ ਜਿੰਨਾ ਕੁ ਪਾਣੀ ਆਪਾਂ ਇਹਦੇ ਵਿੱਚ ਪਾਇਆ ਸੀ, ਓਨੇ ਕੁ ਪਾਣੀ ਨਾਲ ਵੇਸਣ ਨੂੰ ਆਪਾਂ ਵਧੀਆ ਮਿਕਸ ਕਰ ਲਿਆ। ਦੇਖੋ, ਥੋੜੀਆਂ ਥੋੜੀਆਂ ਤੁਸੀਂ ਦੇਖ ਸਕਦੇ ਹੋ ਵੇਸਣ ਦੀਆਂ ਗੰਢਾਂ, ਇਹਨਾਂ ਨੂੰ ਚੰਗੇ ਤਰੀਕੇ ਨਾਲ ਖਤਮ ਕਰ ਦਿਆਂਗੇ, ਕਿਉਂਕਿ ਜਦੋਂ ਆਪਾਂ ਪਕੌੜੇ ਬਣਾਉਣੇ ਨਾ, ਫਿਰ ਇਹ ਵੇਸਣ ਕੱਚਾ ਰਹਿ ਜਾਂਦਾ, ਜਿਹੜੀਆਂ ਗੰਢਾਂ ਬਣ ਜਾਂਦੀਆਂ ਵਿੱਚ। ਸੋ ਸਾਰੀਆਂ ਗੰਢਾਂ ਨੂੰ ਚੰਗੇ ਤਰੀਕੇ ਨਾਲ ਆਪਾਂ ਖਤਮ ਕਰ ਲਿਆ ਜੀ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਣੀ ਪਾਵਾਂਗੇ ਵੀ ਪਕੌੜਿਆਂ ਦੇ ਲਈ ਕਿੰਨਾ ਕੁ ਆਪਾਂ ਇਹ ਗਾੜਾ ਰੱਖਣਾਗਾ ਜਾਂ ਕਿੰਨਾ ਕੁ ਪਤਲਾ ਰੱਖਣਾ ਘੋਲ, ਉਸ ਹਿਸਾਬ ਨਾਲ ਪਾਣੀ ਐਡ ਕਰ ਲਿਓ। ਤੇ ਇਹਨੂੰ ਮਿਕਸ ਕਰ ਲਾਂਗੇ ਚੰਗੇ ਤਰੀਕੇ ਨਾਲ। ਤੇ ਚੰਗੇ ਤਰੀਕੇ ਨਾਲ ਜਿਹਨੂੰ ਮਿਕਸ ਕਰਨ ਤੋਂ ਬਾਅਦ ਪੰਜ ਮਿੰਟ ਚਮਚ ਦੀ ਮਦਦ ਨਾਲ ਆਪਾਂ ਨਾ ਵੇਸਣ ਦੇ ਘੋਲ ਨੂੰ ਫੈਂਟ ਲਾਂਗੇ ਵੀ ਇਹ ਵਧੀਆ ਤਿਆਰ ਹੋ ਜੇ। ਹੱਥਾਂ ਨੂੰ ਤੇਜ਼-ਤੇਜ਼ ਘੁਮਾਉਂਦੇ ਹੋਏ ਤੁਸੀਂ ਇਹਨੂੰ ਇਸ ਤਰੀਕੇ ਨਾਲ ਫੈਂਟ ਲਿਓ। ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਹਲਕੇ ਹਲਕੇ ਬਬਲਸ ਬਣਨ ਲੱਗ ਗਏ। ਬਸ ਵੇਸਣ ਨੂੰ ਵਧੀਆ ਤਿਆਰ ਕਰਾਂਗੇ ਨਾ ਤਾਂ ਪਕੌੜੇ ਦੇਖਣ 'ਚ ਵੀ ਸੋਹਣੇ ਲੱਗਦੇ ਆ ਤੇ ਵਧੀਆ ਕ੍ਰਿਸਪੀ ਬਣਦੇ ਆ।
ਤੇ ਵੇਸਣ ਨੂੰ ਆਪਾਂ ਪੰਜ ਮਿੰਟ ਫੈਂਟ ਕੇ ਤਿਆਰ ਕਰ ਲਿਆ ਜੀ। ਦੇਖੋ ਬਿਲਕੁਲ ਇਸ ਤਰੀਕੇ ਦਾ ਵੇਸਣ ਹੈ, ਇੰਨਾ ਕੁ ਪਤਲਾ ਰੱਖਿਆ, ਇੰਨਾ ਕੁ ਗਾੜਾ ਰੱਖਿਆ ਘੋਲ ਨੂੰ ਆਪਾਂ। ਤੁਸੀਂ ਚਾਹੋ ਤਾਂ ਇਹਨੂੰ ਪੰਜ ਦਸ ਮਿੰਟ ਹੈ ਜਿਹੜਾ ਰੈਸਟ ਕਰਨ ਵਾਸਤੇ ਢੱਕ ਕੇ ਵੀ ਰੱਖ ਸਕਦੇ ਹੋ ਤੇ ਨਾਲ ਦੀ ਨਾਲ ਵੀ ਪਕੌੜੇ ਬਣਾ ਸਕਦੇ ਹੋ। ਤੇ ਇੱਧਰ ਜੀ ਤੇਲ ਆਪਾਂ ਗਰਮ ਹੋਣ ਵਾਸਤੇ ਰੱਖਤਾ ਸੀ। ਇਹਦੇ ਵਿੱਚੋਂ ਇੱਕ ਡੇਢ ਚਮਚ ਗਰਮ ਤੇਲ ਦਾ ਆਪਾਂ ਇਸ ਘੋਲ ਦੇ ਵਿੱਚ ਐਡ ਕਰਾਂਗੇ ਤੇ ਇਹਨੂੰ ਮਿਕਸ ਕਰ ਲਾਂਗੇ ਇੱਕ ਵਾਰੀ ਫੇਰ। ਪਕੌੜੇ ਬਣਾਉਣ ਦੇ ਲਈ ਇਹ ਘੋਲ ਬਿਲਕੁਲ ਆਪਣਾ ਤਿਆਰ ਹੈ। ਹੁਣ ਬੇਸਣ ਵਾਲੇ ਘੋਲ ਦੇ ਵਿੱਚ ਨਾ ਥੋੜੇ ਜਿਹੇ ਟੁਕੜੇ ਆਪਾਂ ਗੋਭੀ ਦੇ ਪਾਵਾਂਗੇ ਤੇ ਇਹਨਾਂ ਨੂੰ ਆਪਾਂ ਮਿਕਸ ਕਰ ਲਾਂਗੇ। ਤੇ ਤੇਲ ਜੀ ਆਪਾਂ ਚੈੱਕ ਕਰ ਲਿਆ, ਵਧੀਆ ਗਰਮ ਹੋ ਗਿਆ। ਇੱਕ ਇੱਕ ਕਰਕੇ ਨਾ ਹੁਣ ਆਪਾਂ ਗੋਭੀ ਦੇ ਪੀਸ ਤੇਲ ਦੇ ਵਿੱਚ ਛੱਡ ਦਿਆਂਗੇ। ਤੇ ਮੀਡੀਅਮ ਜਿਹੀ ਅੱਗ ਤੇ ਇਹਨਾਂ ਨੂੰ ਆਪਾਂ ਹਲਕਾ ਜਿਹਾ ਗੋਲਡਨ ਕਰਾਂਗੇ, ਯਾਨੀ ਕਿ ਆਪਾਂ ਇਹਨਾਂ ਨੂੰ ਅੱਧਾ ਕੁ ਪਕਾਵਾਂਗੇ, ਅੱਧਾ ਆਪਾਂ ਬਾਅਦ ਚ ਪਕਾਵਾਂਗੇ, ਫੁੱਲ ਫਰਾਈ ਨਹੀਂ ਕਰਾਂਗੇ। ਕਿੰਨਾ ਵਧੀਆ ਦੇਖੋ ਇਹਨਾਂ ਦਾ ਕਲਰ ਆ ਰਿਹਾ। ਤੇ ਜਿੰਨਾ ਕੁ ਪਤਲਾ ਆਪਾਂ ਵੇਸਣ ਦਾ ਘੋਲ ਰੱਖਿਆ ਸੀ ਨਾ, ਜਿੰਨਾ ਕੁ ਗਾੜਾ, ਉਹਦੇ ਨਾਲ ਵਧੀਆ ਕੋਟਿੰਗ ਹੋ ਗਈ ਹੈ ਪਕੌੜਿਆਂ ਤੇ। ਦੇਖੋ ਵਧੀਆ ਖੁਸ਼ਬੂ ਆ ਰਹੀ ਹੈ ਜਿਹੜੇ ਜਿਹੜੇ ਮਸਾਲੇ ਆਪਾਂ ਇਹਦੇ ਵਿੱਚ ਪਾਏ ਆ। ਬਸ ਮੈਂ ਥੋੜਾ ਜਿਹਾ ਹੋਰ ਫਰਾਈ ਕਰ ਲੂੰਗੀ। ਤੇ ਹੁਣ ਜੀ ਪਕੌੜੇ ਆ ਜਿਹੜੇ ਆਪਾਂ ਹਾਫ ਫਰਾਈ ਕਰ ਲਏ ਆ, ਦੇਖੋ ਇਹਨਾਂ ਨੂੰ ਆਪਾਂ ਇੱਕ ਪਲੇਟ 'ਚ ਕੱਢ ਲੈਨੇ ਆ ਤੇ ਜਿਹੜੇ ਦੂਜੇ ਰਹਿ ਗਏ ਉਹਨਾਂ ਨੂੰ ਵੀ ਫਰਾਈ ਕਰ ਲੈਨੇ ਆ। ਤੇ ਜਿਹੜੇ ਆ ਰਹਿ ਗਏ ਜੀ ਪਕੌੜੇ, ਇਹਨਾਂ ਨੂੰ ਵੀ ਆਪਾਂ ਸਾਰਿਆਂ ਨੂੰ ਜਿਹੜਾ ਫਰਾਈ ਕਰ ਲੈਨੇ ਆ। ਮੀਡੀਅਮ ਜਿਹੀ ਫਲੇਮ ਤੇ ਤੇਲ ਆਪਾਂ ਗਰਮ ਕਰਨਾ ਤੇ ਮੀਡੀਅਮ ਜਿਹੀ ਫਲੇਮ ਰੱਖਣੀ ਆ। ਵੇਸਣ ਦੇ ਘੋਲ ਦੇ ਵਿੱਚ ਡੁਬੋ ਡੁਬੋ ਕੇ ਆਪਾਂ ਗੋਭੀ ਦੇ ਟੁਕੜਿਆਂ ਨੂੰ ਇਸ ਤਰੀਕੇ ਨਾਲ ਤੇ ਫਿਰ ਤੇਲ ਦੇ ਵਿੱਚ ਛੱਡਾਂਗੇ। ਤੁਸੀਂ ਇਹਨਾਂ ਨੂੰ ਸਰੋਂ ਦੇ ਤੇਲ 'ਚ ਵੀ ਫਰਾਈ ਕਰ ਸਕਦੇ ਹੋ, ਘਿਓ 'ਚ ਵੀ ਫਰਾਈ ਕਰ ਸਕਦੇ ਹੋ, ਤੁਹਾਡੀ ਆਪਣੀ ਇੱਛਾ ਹੈਗੀ। ਜਿੰਨੀ ਕੁ ਪੈਨ ਦੇ ਵਿੱਚ ਸਪੇਸ ਹੋਈ ਵੀ ਬਾਅਦ ਵਿੱਚ ਆਪਾਂ ਇਹਨਾਂ ਦੀ ਸਾਈਡ ਪਲਟ ਸਕੀਏ, ਬਸ ਓਨੇ ਕੁ ਆਪਾਂ ਪੈਨ ਦੇ ਵਿੱਚ ਇਹ ਪਕੌੜੇ ਪਾਵਾਂਗੇ। ਤੇ ਹੁਣ ਜੀ ਪਕੌੜਿਆਂ ਨੂੰ ਆਪਾਂ ਫੁੱਲ ਫਰਾਈ ਕਰਾਂਗੇ। ਉਹਦੇ ਲਈ ਆਪਾਂ ਇਹਨਾਂ ਨੂੰ ਵਿਚਕਾਰ ਤੋਂ ਕੱਟ ਲਾਂਗੇ, ਇੱਕ ਪਕੌੜੇ ਦੇ ਦੋ ਹਿੱਸੇ ਕਰ ਲਾਂਗੇ ਇਸ ਤਰੀਕੇ ਨਾਲ। ਸਾਰੇ ਪਕੌੜੇ ਜੀ ਇਸ ਤਰੀਕੇ ਨਾਲ ਆਪਾਂ ਕੱਟ ਕੇ ਰੱਖ ਲਏ। ਹੁਣ ਆਪਾਂ ਇਹਨਾਂ ਨੂੰ ਫਰਾਈ ਕਰ ਲਾਂਗੇ ਫੁੱਲ ਫਲੇਮ ਤੇ, ਫੁੱਲ ਫਰਾਈ ਕਰਕੇ ਤਿਆਰ ਕਰ ਲਾਂਗੇ ਇਹਨਾਂ ਨੂੰ। ਹੁਣ ਜੀ ਪਕੌੜਿਆਂ ਨੂੰ ਆਪਾਂ ਫੁੱਲ ਫਰਾਈ ਕਰ ਲਾਂਗੇ, ਬਿਲਕੁਲ ਫੁੱਲ ਫਲੇਮ ਤੇ ਤੇਲ ਨੂੰ ਫੁੱਲ ਗਰਮ ਕਰਨਾ ਵਧੀਆ। ਇਹ ਤੁਸੀਂ ਬਣਾ ਕੇ ਫਰਿੱਜ ਦੇ ਵਿੱਚ ਰੱਖ ਸਕਦੇ ਹੋ ਪਕੌੜੇ। ਜਦੋਂ ਤੁਸੀਂ ਸਰਵ ਕਰਨੇ ਹੋਣ ਨਾ, ਉਦੋਂ ਤੁਸੀਂ ਇਹਨਾਂ ਨੂੰ ਇਸ ਤਰੀਕੇ ਨਾਲ ਕੱਟ ਕੇ ਫਰਾਈ ਕਰ ਲਿਓ ਫੁੱਲ ਫਲੇਮ ਤੇ। ਤੇ ਫਰਾਈ ਇਹਨਾਂ ਨੂੰ ਆਪਾਂ ਉਦੋਂ ਤੱਕ ਕਰਨਾ ਜਦੋਂ ਤੱਕ ਗੋਭੀ ਵਧੀਆ ਬਰਾਊਨ ਨਹੀਂ ਹੋ ਜਾਂਦੀ, ਗੋਲਡਨ ਜਿਹੇ ਕਲਰ ਦੀ ਨਹੀਂ ਬਣ ਜਾਂਦੀ। ਲਗਾਤਾਰ ਖੁਰਚਣੀ ਨੂੰ ਚਲਾਉਂਦੇ ਰਵਾਂਗੇ ਇਹਦੇ ਵਿੱਚ ਆਪਾਂ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ ਇਹ ਕ੍ਰਿਸਪੀ ਬਣਨ ਲੱਗ ਗਏ ਤੇ ਉੱਪਰੋਂ ਬੇਸਣ ਵੀ ਹੈ ਜਿਹੜਾ ਉਹ ਵੀ ਵਧੀਆ ਕਰੰਚੀ ਬਣਨ ਲੱਗ ਜੂਗਾ।
ਬਹੁਤ ਸੋਹਣਾ ਇਹਨਾਂ ਦਾ ਕਲਰ ਆਊਗਾ। ਬਹੁਤ ਹੀ ਆਸਾਨ ਤਰੀਕੇ ਨਾਲ ਇਹ ਗੋਭੀ ਦੇ ਪਕੌੜੇ ਬਣ ਜਾਣਗੇ, ਬਹੁਤ ਟੇਸਟੀ ਬਣਨਗੇ ਘੱਟ ਤੋਂ ਘੱਟ ਸਮਾਨ ਦੇ ਨਾਲ। ਜ਼ਿਆਦਾ ਤੁਹਾਨੂੰ ਕੋਈ ਝੰਜਟ ਕਰਨ ਦੀ ਵੀ ਜ਼ਰੂਰਤ ਨਹੀਂ ਵੀ ਬਾਹਲਾ ਸਮਾਨ ਕੋਈ ਚੀਰਨਾ ਪਊਗਾ, ਬਾਹਲੇ ਮਸਾਲੇ ਪਾਉਣੇ ਪੈਣਗੇ, ਬਿਲਕੁਲ ਵੀ ਨਹੀਂ। ਸੌਖਾ ਜਿਹਾ ਮਸਾਲਾ ਬਣਾਇਓ ਤੇ ਝਟਪਟ ਗੋਭੀ ਦੇ ਪਕੌੜੇ ਬਿਲਕੁਲ ਹਲਵਾਈ ਸਟਾਈਲ ਘਰ ਦੇ ਵਿੱਚ ਬਣਾ ਲਿਓ। ਕਿੰਨਾ ਸੋਹਣਾ ਇਹਨਾਂ ਦਾ ਕਲਰ ਆ ਰਿਹਾ ਦੇਖੋ। ਪਕੌੜੇ ਬਿਲਕੁਲ ਬਣ ਕੇ ਤਿਆਰ ਹੋ ਗਏ ਆ। ਆਵਾਜ਼ ਤੁਸੀਂ ਸੁਣ ਸਕਦੇ ਹੋ ਕਿੰਨੇ ਵਧੀਆ ਕ੍ਰਿਸਪੀ ਬਣੇ ਆ ਜੀ। ਗਰਮਾ ਗਰਮ ਖਾਣ ਦੇ ਲਈ ਬਿਲਕੁਲ ਤਿਆਰ ਹੈ, ਹਰੀ ਚਟਨੀ ਦੇ ਨਾਲ, ਟੋਮੈਟੋ ਕੈਚਅਪ ਦੇ ਨਾਲ, ਇਮਲੀ ਵਾਲੀ ਖੱਟ ਮਿੱਠੀ ਚਟਨੀ ਦੇ ਨਾਲ ਜਾਂ ਫਿਰ ਚਾਹ ਦੇ ਨਾਲ ਐਵੇਂ ਵੀ ਖਾਓਗੇ ਨਾ ਠੰਡ ਦੇ ਵਿੱਚ ਗਰਮਾ ਗਰਮ ਪਕੌੜੇ ਬਹੁਤ ਟੇਸਟੀ ਲੱਗਣਗੇ। ਤੇ ਆ ਜਿਹੜੇ ਰਹਿ ਗਏ ਸੀ ਜੀ ਥੋੜੇ ਜਿਹੇ ਪਕੌੜੇ, ਇਹਨਾਂ ਨੂੰ ਵੀ ਮੈਂ ਫਰਾਈ ਕਰ ਲਿਆ।
ਮਮਾ, ਪਾਪਾ।